ਸਤਿ ਸ਼੍ਰੀ ਅਕਾਲ kapurthala.
ਹੋ ਜਾਵੇ ਫਿਰ ਵੀ ਉਹ ਰੌਲਾ ਨਹੀਂ ਉਹ ਪਾਈਦਾ ਪਾਗਲਾ। My mother, my masi, my mommy, we all sisters are together here to see Sartaaj. Yay! For Sartaaj!
ਜੀ ਤਮਗਾ ਮਿਲਦਾ ਉਸ ਨੂੰ ਜੋ ਹੋਵੇ ਕੁਰਬਾਨ। ਇਹ ਬਾਜ਼ੀ ਏ ਇਸ਼ਕ ਦੀ, ਇਹ ਮੰਗਦੀ ਮਾਨ। ਚੱਲ ਉੱਥੇ ਚੱਲੀਏ ਯਾਰ ਕੇ ਜਿੱਥੇ ਨੌ ਰੰਗੇ ਗੁਲਜ਼ਾਰ ਦੇ ਮੌਸਮ ਨਜ਼ਮਾਂ ਗਾਉਂਦੇ ਨੇ, ਨਦੀਆਂ ਨਾਲ ਕਿਨਾਰੇ ਜਿੱਥੇ ਸ਼ਰਤਾਂ ਲਾਉਂਦੇ ਨੇ। ਜੀ ਮੈਂ ਰਾਹਾਂ 'ਚ ਖਲੋਤਾ ਬੜੀ ਦੇਰ ਦਾ, ਸ਼ਾਮ ਹੋ ਗਈ ਮੈਂ ਖੜਾ ਸੀ ਸਵੇਰ ਦਾ। ਪੈਰ ਪੁੱਟ ਹੁੰਦਾ ਗਾਹਾਂ ਨਾ ਪਿਛਾਹਾਂ ਨੂੰ, ਕਾਤੋਂ ਖੋਹ ਲਿਆ ਈ ਹੌਸਲਾ ਦਲੇਰ ਦਾ। ਹੈ ਸੰਗਰਾਂਦ ਭਾਦੋਂ ਦੀ ਕਿਹਾ ਸਰਤਾਜ ਸੂਰਜ ਨੂੰ, ਤੇ ਅੱਗਿਓਂ ਧੁੱਪ ਦਾ ਪ੍ਰਸ਼ਾਦ ਹੈ ਵਰਤਾ ਗਿਆ ਕੋਈ। ਆ ਦੇਖੋ ਕੁਦਰਤਾਂ ਦੇ ਨਾਲ ਯਾਰੀ ਲਾ ਗਿਆ ਕੋਈ। ਸੁਹੱਪਣ ਜੰਗਲਾਂ ਦਾ ਦੇਖ ਕੇ ਨਸ਼ੇ ਆ ਗਿਆ ਕੋਈ। ਆ ਦੇਖੋ ਕੁਦਰਤਾਂ ਦੇ ਨਾਲ ਯਾਰੀ।
ਮੇਰਾ ਜਿਹੜਾ ਸਵਾਲ ਸੀ, ਮੈਂ ਦੱਸਦਾ, ਹਰੇਕ ਬੰਦੇ ਨੂੰ ਪੁੱਛਦਾ ਸੀ, ਮੈਂ ਉਦੋਂ ਐਮਏ ਕਰਦਾ ਸੀ, ਪੀਐਚਡੀ ਵਾਲਿਆਂ ਨੂੰ ਪੁੱਛਦਾ ਸੀਗਾ ਕਿ ਯਾਰ ਕਿ ਜ਼ਿੰਦਗੀ ਦੇ ਵਿੱਚ ਹੈਪੀਨੈਸ ਜ਼ਰੂਰੀ ਹੈ ਕਿ ਸੈਟੀਸਫੈਕਸ਼ਨ? ਤੇ ਹਰ ਬੰਦੇ ਦਾ ਆਪਣਾ ਆਪਣਾ ਜਵਾਬ ਹੁੰਦਾ। ਤੇ ਹੁਣ ਜ਼ਿੰਦਗੀ ਦੇ ਇਸ ਮੋੜ ਤੇ ਮੈਨੂੰ ਲੱਗਦਾ ਕਿ ਸੈਟੀਸਫੈਕਸ਼ਨ ਜਿਹੜੀ ਹੈ ਜ਼ਿਆਦਾ ਜ਼ਰੂਰੀ ਹੈ। ਉਹ ਤੁਹਾਨੂੰ ਰੋ ਕੇ ਵੀ ਹੋ ਸਕਦੀ ਹੈ, ਦਾਨ ਕਰਕੇ ਵੀ ਹੋ ਸਕਦੀ ਹੈ, ਸੇਵਾ ਕਰਕੇ ਵੀ ਹੋ ਸਕਦੀ ਹੈ। ਖੁਸ਼ੀ ਦਾ ਇੱਕੋ ਹੀ ਹਨਾ, ਉਹਦੀ ਇੱਕ ਛੋਟੀ ਜਿਹੀ ਡਾਈਮੈਂਸ਼ਨ ਹੈ ਤੇ ਜਿਹੜੀ ਸੈਟੀਸਫੈਕਸ਼ਨ ਹੈ ਉਹਦੀ ਵਾਈਡਰ ਪਰਸਪੈਕਟਿਵ ਹੈ।
ਇਹੋ ਆਦਤਾਂ ਅਜਬ ਤੇ ਅਵਲੀਆਂ, ਸਿੱਖ ਲਈਆਂ ਫਨਕਾਰੀਆਂ ਸਵੱਲੀਆਂ। ਸ਼ਾਇਦ ਜ਼ਿੰਦਗੀ ਨੂੰ ਇਸੇ ਦੀ ਉਡੀਕ ਸੀ, ਹੁਣ ਹੋਈਆਂ ਸਰਤਾਜ ਨੂੰ ਤਸੱਲੀਆਂ। ਕਦੀ ਡੋਬੀਏ ਨਾ ਜੇ ਨਾ ਹੋਵੇ ਤਾਰਨਾ, ਫੇਰ ਸਾੜਨਾ ਵੀ ਕਿਉਂ ਜੇ ਨਹੀਂ ਠਾਰਨਾ। ਓਏ ਜੇ ਚੜਾਉਣਾ ਨਹੀਂ ਤਾਂ ਕਾਸ ਤੋਂ ਉਤਾਰਨਾ, ਜੇ ਸਲਾਉਣਾ ਨਹੀਂ ਤਾਂ ਕਾਹਤੋਂ ਫਿਟਕਾਰਨਾ। ਆਏ ਅਸੀਂ ਛੱਡਤਾ ਏ ਜਿੱਤਣਾ ਤੇ ਹਾਰਨਾ, ਹੋ ਮੁੜ ਲੈ ਲੀਆਂ ਨੇ ਖੁਦ ਮੁਖਤਾਰੀਆਂ। ਜਿੱਥੇ ਚਿੱਤ ਕਰੂ ਉੱਥੇ ਦਿਲ ਅਸੀਂ ਨੀਂਦ ਨਾ ਆਈ ਆ ਤੇਰੀ ਯਾਦ ਕਿਉਂ ਆਈ? ਹਾਏ ਲੰਬੀ ਜੁਦਾਈ।